ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਆਪਾਂ ਚੱਲੇ ਹਾਂ ਡਿਊਟੀ, ਇਕੱਲੇ ਹੀ ਰਹਿ ਗਿਆ ਅੱਜ ਮੈਂ ਰੂਮ 'ਚ, ਬਾਕੀ ਸਾਰੇ ਚੱਲ ਗਏ। ਤਾਲਾ ਲਾ ਦਈਏ, ਉਲਟਾ ਵੀ ਤਾਲਾ ਲੱਗਦਾ। ਤੇ ਸਾਰੇ ਚੱਲ ਗਏ, ਬਾਕੀ ਥੱਲੇ ਗੱਡੀ ਵੀ ਤਿਆਰ ਹੋ ਜਾਵਾਂਗੇ ਤੇ ਆਪਾਂ ਵੀ ਚੱਲੇ ਹਾਂ। ਫੈਕਟਰੀ ਅਸੀਂ ਜਾਂਦੇ, ਡਿਊਟੀ ਤੇ ਜਾ ਕੇ ਕੀ ਕਰਦੇ, ਗਾਡਰ ਕੱਢਦੇ ਆ ਕਿ ਨਵੇਂ ਜਾਂ ਫਿਰ ਕੀ ਹੁੰਦਾ, ਉਹ ਸਭ ਕੁਝ ਤੁਹਾਨੂੰ ਦਿਖਾਉਣੇ, ਜੁੜੇ ਰਹੋ ਤੁਸੀਂ ਆਪਣੇ ਨਾਲ। ਸਾਰੇ ਜਣੇ ਖਲੋਤੇ ਥੱਲੇ, ਉਹਦੇ ਬੈਗ ਪਾ ਕੇ ਖਲੋਤਾ, ਇੱਕ ਬੈਗ ਫੜ ਕੇ ਖਲੋਤਾ। ਕਿੱਥੇ ਚੱਲਿਆ ਪਾਊ? ਕਿੱਥੇ ਚੱਲਿਆ?
ਹਮ ਬਾਲਾਘਾਟ।
ਬਲ ਤੂੰ ਕਿੱਥੇ ਚੱਲਿਆ?
ਮੈਂ ਜੰਮੂ।
ਹੈਂ, ਚੱਲ ਠੀਕ ਹੈ, ਜਾਓ, bye, good night, tata,
Bye bye, tata, good bye.
Okay.
ਨੇ ਟਾਈਗਰ ਵਾਲੇ ਸਮੈਲ ਮਾਰਨ ਹੁੰਦੇ।
ਕਿਹੜੀ ਕੰਪਨੀ ਦੇ ਲੈਣੇ ਵਾ? ਕਿਹੜੀ ਕੰਪਨੀ ਦੇ ਲੈਣੇ ਦੱਸੀ?
ਛੇ ਛੇ ਵਾਲੇ।
ਯਾਰ ਆ ਫੋਟੋਆਂ ਫੋਟੋਆਂ ਚੱਕਰਾਂ ਦੇ ਵਿੱਚ ਮੈਨੂੰ ਪਸੰਦ ਨਹੀਂ, ਇਹਨੂੰ ਪਰਾਂ ਕਰੋ।
ਘੜੀ ਕਿਹੜੇ ਤੂੰ ਆਪੇ ਕਹਿਣਾ ਮੇਰੀ ਅਹ ਮੇਰੀ ਵੀਡੀਓ ਬਣਾ, ਫਿਰ ਨਹੀਂ ਮੈਂ ਬਣਾਉਣੀ।
ਆਏ ਆਏ ਆਏ, ਨਹੀਂ ਤੇ ਦੁਪਹਿਰਾਂ ਤੱਕ ਮੂਡ ਬਣ ਜਾਣਾ ਨਾ ਬੰਦੇ ਦਾ।
ਐਸ ਐਸ ਵੀ ਉਹਦਨ ਗੁੱਸੇ ਹੋ ਗਿਆ ਮੇਰੇ ਨਾਲ, ਕਹਿੰਦਾ ਤੂੰ ਮੇਰੀ ਵੀਡੀਓ ਆਡੀਓ ਨਾ ਬਣਾ। ਮੈਂ ਸਾਲਿਆ ਬਾਹਰ ਨੇ ਰੂਮ 'ਚ ਜਾ ਕੇ ਕਹਿੰਦਾ ਮੇਰੀ ਵੀਡੀਓ ਬਣਾਈ। ਮੈਂ ਕਿਹਾ ਚੱਲ ਜਾ, ਮੇਰੇ ਲਾਗੇ, ਹੁਣ ਨਹੀਂ ਬਣਾਉਣੀ। ਆਹੋ, ਕਹਿੰਦਾ ਮੈਂ ਪਿੰਡ ਦੱਸਿਆ ਕਿ ਮੈਂ ਕਰੇਨ ਚਲਾਉਣਾ।
ਆਹੋ,
ਐ ਦੇ ਕਰਦੇ ਤੇ ਰਿਗਰੀ ਡਿਆ ਕਰੇਜ।
ਕਹਿੰਦਾ ਬੇਇੱਜ਼ਤੀ ਹੋ ਜਾਣੀ ਮੇਰੀ।
ਕਹਿੰਦਾ ਮੇਰੀ ਬੇਇੱਜ਼ਤੀ ਹੋ ਜਾਣੀ ਹੈ।
ਕਹਿ ਫਿਰ ਫੁਕਰੀ ਉਨੀ ਮਾਰਿਆ ਕਰੋ।
ਲਓ ਮਿੱਤਰੋ, ਡਿਊਟੀ ਪਹੁੰਚ ਗਿਆ ਮੈਂ। ਮੜਾਸੇ ਵਾਲਾ ਬੰਦਾ ਵੇਖੋ, ਮੜਾਸਾ ਬੰਦਾ।
ਇਹ ਬੰਦਾ ਮੈਂ ਸ਼ੇਖ ਵਾਲਾ।
ਇਹ ਲਹਾਣ ਹੱਦ ਬੀਬੀ ਅੱਜ ਕੱਢਣੇ ਗੈਂਡਰੀਆਂ ਨਾਲ ਗਾਡਰ।
ਯਾਰ ਆਹ ਬੰਦੇ ਦਾ ਨਾ ਜੇ ਕਮੈਂਟ ਕਰਿਆ, ਬੰਦੇ ਦਾ ਵਿਆਹ ਕਰਨਾ ਤੇ ਕੁੜੀ ਲੱਭ ਕੇ ਦੋ ਬੰਦਿਆਂ ਨੂੰ।
ਕੁੜੀ ਲੱਭ ਕੇ ਦਵਾਂ।
ਬਹੁਤ ਬੰਦਾ ਕਹਿੰਦਾ ਮੇਰਾ ਵਿਆਹ ਕਰ ਦੋ।
ਕਿਹੋ ਜਿਹੀ ਕੁੜੀ ਚਾਹੀਦੀ ਤੈਨੂੰ?
ਕਿਹੋ ਜਿਹੀ ਕੁੜੀ ਚਾਹੀਦੀ ਦੱਸੋ ਜੀ, ਤਾਂ ਗੱਲ।
ਕਿਹੋ ਜਿਹੀ ਕੁੜੀ ਚਾਹੀਦੀ?
ਇਹਦਾ ਲੇਖਾ ਕਲਰ ਹੋਣਾ ਚਾਹੀਦਾ ਪਹਾੜ ਵਾਲੇ
ਇੱਕ ਨੰਬਰ ਕੱਲ ਚੱਲ ਭਾ ਵਰਗਾ ਦਿਲ ਤੇ ਸਾਫ਼ ਹੋਣਾ ਚਾਹੀਦਾ।
ਦਿਲ ਸਾਫ ਹੋਣਾ ਚਾਹੀਦਾ।
ਦਿਲ ਸਾਫ ਹੋਣਾ ਚਾਹੀਦਾ ਬਸ।
ਲੰਗੜੀ ਲੁੱਲੀ, ਦੋ ਬੱਚਿਆਂ ਦੀ ਮਾਂ, ਸਭ ਚੱਲੂ।
ਕਮੈਂਟ 'ਚ ਕਮੈਂਟ 'ਚ
ਸਭ ਚੱਲੂ।
ਨੱਕ ਪੂਰੇ ਹੋਣੇ ਚਾਹੀਦੇ ਆ, ਭਾਵੇਂ ਸਲੇਰੀ ਹੋਵੇ।
ਜ਼ਰੂਰ ਦੱਸਿਓ ਉਹਨੂੰ ਕਿੱਦਾਂ ਚਾਹੀਦੀ। ਤੇ ਨਿਆਣੇ ਨਿਆਣੇ ਰੈਡੀਮੇਡ ਵੀ ਚੱਲਣਗੇ।
ਰੈਡੀਮੇਡ ਵੀ ਚੱਲਣਾ, ਵਿਆਹ ਹੋਣਾ ਚਾਹੀਦਾ ਬਸ ਯਾਰ, ਵੋਟੀ ਮਿਲਣੀ ਚਾਹੀਦੀ, ਹੋਰ ਕੁਛ ਨਹੀਂ।
ਓਕੇ, ਠੀਕ ਆ। ਹੋਰ ਕੁਛ?
ਰੋਟੀ ਪਕਾ ਕੇ ਖਿਲਾਣਾ ਨਹੀਂ ਹੋਣੀ ਚਾਹੀਦੀ।
ਤੇ ਰੋਟੀ ਤੈਨੂੰ ਪਾਣੇ ਖਵਾ ਕਰਨੀ
ਰੋਟੀ ਤੇ ਤੈਨੂੰ ਪ-
ਫੁੱਦੀ ਦੇ ਦੂ ਕਰੂਗਾ।
ਕਰਦਾ ਚੜਾ ਤੇ ਦੋ ਖਵਾ ਕੇ ਤਾਂ। ਐ ਡਰਾਲੇ ਨੂੰ ਬੁਲਾ ਲਾ। ਲੰਨ ਇਹ ਕੈਮਰਾ ਹੀ ਹੈ।
ਘੁਮਾਤੀ ਮੈਂ
ਓਏ ਲਿਆ ਪਾ ਉਹਨੂੰ ਐ ਡਰਾਲੇ ਨੂੰ ਲੱਭ ਕੇ।
ਆਏ ਥੱਕ ਗਿਆ ਮੈਂ ਤਾਂ ਇੰਨੇ ਸਲਿੰਗ ਪਾਉਂਦੀ ਆ ਉਹ ਕਰੇ। ਵਾਹ ਵਾਹ, ਲੌਕ ਕੱਢ ਲਓ ਸ਼ਮੀ, ਪਰੇ ਨੂੰ ਬਾਹਰ ਨੂੰ ਧੱਕ ਕੇ ਕੱਢ ਲਓ।
थोड़ा सा बूम अंदर कराओ और थोड़ा
ਹਾਂ ਬਸ ਥੋੜਾ ਬੂਮ ਬਾਹਰ,
बूम ठेला, बूम ठेलो अना चप्पा।
ਬਸ ਲੌਕ ਨੂੰ ਹੱਥ ਰੱਖੀ। ਲੋ ਵੀ ਬੜਾ ਔਖਾ ਕੰਮ। ਹਾਂ ਅੰਦਰ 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 ਬੂਮ ਬਾਹਰ ਮਤਲਬ। अरे बूम ऊपर फंस जाएगी ना, बूम अंदर लेगा ना तो इधर से हल्का हाथ से हल्का हाथ से उठा देंगे ना तो निकल जाएगी।
बूम अंदर करो थोड़ा उस्ताद, बूम अंदर
बूम अंदर कर,
और लो, और अंदर लो।
बस ले जा उधर, उधर रख दे, उधर खा ला। ਇੱਕ ਕੱਢਤੀ, ਇੱਕ ਰਹਿ ਗਈ। ਹਾਂ
रील बनाओ, रील बनाओ, नहीं तो युवराज सब वीडियो लिए अब सब्सक्राइब हो तुम पीछे रहो।
मैं कोई बात नहीं, मैं शुगर मेले के लिए बनाया, शुगर मेला
इसी से बना दो पूजा भी कटा तो इसी का नाम डालेंगे, कुछ दिक्कत हुई इसका नाम डालेंगे।
ਆਪਰੇਟਰ ਸਾਹਿਬ
युवराज गया तो सबको रील बनाने का आदत डाल दिया वहाँ वहाँ जाके ही रील बनाना सिखा दिया सबको।
ਹੈਂ ਉਹ ਦੇਖ ਜਾ ਕੇ ਰਿਹਾ, ਈਦ ਈਦ ਮਨਾਣੇ ਜਾ।
ਆ ਜਾਂਦੇ ਜਾਂਦੇ
हाँ हाँ
ਉਹਨੇ ਕੱਟਣਾ ਕੱਟਣਾ ਸਿੱਧਾ ਹੀ ਆਉਂਦੇ।
ਉਹ ਸੋਹਣ ਸਿੰਘ ਨਾਲ ਨਾਲ ਜਾਂਦੇ ਦੱਸਣ ਦੇ ਸਾਈਡ।
पंप सेट चालू करा दीजिए पाजी, चालू करवा दीजिए, सीधा कर तो ले जाएगा।
कटिंग किधर मारेगा, उधर मारेगा इधर मारेगा? यार यार तुम ही दिमाग लगाता।
ये हुक लगाएगा आपका।
उधर किया होगा तो इधर पीछे से चालू करके कर सकता हूँ, उधर ज्वाइन किया।
पीछे जाके सीधा कर लो पूजा।
ਮੈਂ ਆਪ ਦੁਬਈ ਗੈਂਡਰ ਹੀ ਚਲਾਉਂਦਾ ਰਿਹਾ। Up down U P I stop
speed ਲੈ ਦੀ ਭੈਣ ਚੋਦ, ਸਪੀਡ ਹੈ ਨਹੀਂ ਇਹਦੀ, ਸਪੀਡ ਹੀ ਹੈ ਨਹੀਂ ਇਹਦੀ।
ਹੈ। ਹੂੰ
ਨਾਰਮਲ ਰੋਗੀ।
ਹਾਂ ਬਸ।
ਬਹੁਤ ਨਾਰਮਲ। ਹਾਂ।
ਸਿਕਿਉਰਿਟੀ ਨਹੀਂ ਆ।
ਸੋਹਣ ਸਿੰਘ ਸੀਤਲ। ਓਏ ਪੁੱਤਰੋ, ਪਹਿਲਾ ਗਾਡਰ ਪਹਿਲਾ ਗਾਡਰ ਕਰਨ ਲੱਗੇ ਸਟਾਰਟ।
ਪਿੱਤਲ।
ਸੋਹਣ ਸਿੰਘ ਸੀਤਲ ਬਲੌਗ ਨਾ ਬਲੌਗ ਕਹਿਣ ਲੱਗਾ। ਦੋ ਨੰਬਰ ਬਲੌਗ, ਦੋ ਨੰਬਰ ਬਲੌਗਰ ਜਾਂਦਾ ਗਾੜੀ ਗਾੜੀ।
ਇੱਕ ਨੰਬਰ ਬਲੌਗ ਇਹ ਆ, ਇੱਕ ਨੰਬਰ ਬਲੌਗ।
ਇੱਕ ਨੰਬਰ, ਦੋ ਨੰਬਰ। ਤੇ ਗੈਂਡਰ ਗਾਣਾ ਕਰਨ ਲੱਗੇ ਗਾਡਰ ਪਹਿਲਾ ਲੋਡ। ਸਲਿੰਗਾਂ ਸਲੁੰਗਾਂ ਆਪ ਵੀ ਪਾਉਣੀਆਂ ਪੈਣੀਆਂ, ਹੱਥ ਕਾਲੇ ਕਰਨੇ ਪੈਣੇ। ਤੂੰ ਇੱਧਰ ਦੀ ਜਾ ਗੱਡੀ ਦੇ ਬੰਨੇ ਦੀ, ਮੈਂ ਦੀ ਜਾਣਾ। ਤੇ ਕਰਕੇ ਗਾਡਰ ਫਿਰ ਮਿਲਦੇ ਆ ਤੁਹਾਨੂੰ। ਸੇਫਟੀ ਸੂਫਟੀ ਵਾਲੇ ਬੜੇ ਸਾਲੇ ਵੀਡੀਓ ਕਰਦੇ। ਇੱਧਰ ਲਾਤੀਆਂ ਸਲਿੰਗਾਂ, ਓਕੇ ਰਿਪੋਰਟ ਕਰਤੀ ਤੇ ਪਰਲੀ ਸਾਈਡ ਵੀ ਲਾਉਣੇ। ਜੁੜੇ ਰਹੋ ਤੁਸੀਂ ਆਪਣੇ ਨਾਲ, ਦਿਖਾਉਣੇ ਤੁਹਾਨੂੰ। ਇਹ ਆਂਦੀ ਹੈਗਾ ਪੌੜੀ ਸੁੱਟਣਾ ਉਹਨੇ ਚੁੱਕੀ। ਸੇਫਟੀ ਵਾਲੇ ਖਲੋਤੇ ਸਾਲੇ ਰੌਲਾ ਪਾ। ਤੇਰਾ ਭਲਾ ਡਰ ਹੀ ਲੱਗ। ਇਹ ਸ਼ਮੀਆਂ, ਸ਼ਮੀਆਂ ਗਏ। ਓ ਸ਼ਮੀਆਂ, ਇਧਰ ਆ ਸ਼ਮੀਆਂ। ਉਹ ਵੀ ਆ ਗਿਆ ਈ। ਇੱਧਰ ਆ, ਇੱਧਰ ਆ ਜਾ, ਤੈਨੂੰ ਜਾ ਸਿਖਾਈਏ। ਇਹ ਪੰਗਾ ਹੀ ਆ ਸਾਲਾ। ਸ਼ਮੀਆਂ। ਅੱਛਾ, ਇੱਥੇ ਪਾਉਣਾ ਉਹ ਜਿਹੜਾ ਬਣਾਇਆ ਨਾ, ਲਾਂਚਿੰਗ ਕਰਨ ਲੱਗਾ ਸਿਸਟਮ ਆ। ਸਾਰੇ ਥਾਂ ਦੇ ਲਾਉਣੇ। ਰੋਡ ਕਨੈਕਸ਼ਨ ਲੈਣ।
ਉਹ ਮਿੱਤਰੋ,
ਲੱਡੂ ਖਾਣ ਨੂੰ ਆ ਗਏ ਸਾਰੇ, ਕੰਮ ਕਰਾਉਣ ਨੂੰ ਕੋਈ ਨਹੀਂ ਆਇਆ।
ਕੰਮ ਕਰਾਉਣਾ ਪੈ ਗਿਆ ਭਰਾ। ਮੈਂ ਮੈਂ ਵੇਖ ਲਓ, ਇੱਥੇ ਸਮਾਨ ਦੇਣ ਆਇਆ ਘਰੇ ਦਾ।
ਲੱਡੂ ਖਾਣ ਲੱਡੂ ਖਾਣ ਸਾਰੇ ਆ ਗਏ। ਹਾਂ, ਚਲੋ।
ਬੰਦੇ ਨੇ ਡੱਬਾ ਇੱਕ ਲਿਆਂਦਾ।
ਓਏ, ਮੈਂ ਹੱਥ ਕਰਾਂ ਘੜੀ।
ਗਾਵੜ।
एक लड्डू दे देना इसको नीचे लाने के लिए, थोड़ा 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 दे दो। ले लो भाई, ले लो, तुम सारे ले लो।
हाँ साहब, नारियल दो।
फोड़ते सारे
मैं मैं निकाल जैकेट आ रहा, ऑर्डर किया।
तो ऐसे मत घूमो फिर।
हाँ ठीक है।
ला पाजी।
कर दो। ਲੋ ਜੀ ਮਿੱਤਰੋ, ਪਹਿਲਾ ਗਾਡਰ ਚੁੱਕਤਾ ਗੈਂਟਰੀਆਂ ਦਾ। ਸ਼ੁਰੂਆਤ ਕਰਦੇ ਹਾਂ, ਲੋਡ ਕਰਦੇ ਸਾਰੇ ਸਾਹਿਬ ਖਲੋਤੇ ਨੇ।
ਵਧੀਆ ਬਣ ਗਿਆ ਉੱਥੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਹਿਬ ਨੂੰ ਗਿਆ ਤੈਨੂੰ ਨਹੀਂ ਹੈ।
कहाँ का डॉलर है ये?
ये अमेरिका का।
America, U S A.
U S A.
हाँ, मेरी Wife मेरी वाइफ है ना, वो वहाँ की है, यूएसए की।
Crane.
बिल क्लिंटन के पास।
है <laughs> कौन सा?
ਇਹ ਨਹੀਂ ਸਮਝਾ ਨਹੀਂ।
Bill Clinton
Bill Clinton.
हाँ।
वो वहाँ का राष्ट्रपति है, उन्हीं के पास छोड़ दिया।
हाँ हाँ, उनके पास नहीं छोड़ा।
U S A ਦਾ ਰਾਸ਼ਟਰਪਤੀ ਉਹ ਉਹ ਥੋੜੀ ਹੁਣ ਨਹੀਂ ਹੈ, ਹੁਣ ਥੋੜੀ ਹੈ ਹੁਣ ਤੇ।
उधर की।
ਬਿਲ ਕਲਿੰਟਨ ਨੇ ਤਾਂ ਸਾਰਾ ਇਰਾਕ ਵਾਲਾ ਸੋਚ
अरे वो उधर की है, शादी में इधर किया मेरे साथ, वो इधर आके छोड़ा नहीं है वहाँ।
ਹੂੰ। ਉਹਨਾਂ ਦਾ ਸੁਪਨੇ ਮੇਂ ਸ਼ਾਦੀ ਹੁਆ ਇਸਕਾ।
<laughs>
ਲੈ ਬਈ, ਸੈੱਟ ਖਾਲੀ ਹੋ ਗਿਆ ਇਹਨਾਂ ਦਾ।
ਲੈ ਵੀ ਸ਼ੁਰੂਆਤ ਹੋ ਗਈ ਅੱਜ ਦੀ, ਸ਼ੁਰੂਆਤ ਹੋ ਗਈ ਅੱਜ।
ਸੋ ਜਾਓ ਹੁਣ ਬਿਸਤਰ ਪਾ ਕੇ। ਚੜਾ ਦੋ ਠੇਕੇਦਾਰ ਫਟਾਫਟ।
ਹੂੰ।
ਕਿੱਥੇ ਚੜਾ ਦੀ? ਠੇਕੇਦਾਰ ਨੂੰ ਚੜਾ ਦੀ। ਠੇਕੇਦਾਰ
ਇਹ ਟੋਪੀ ਇਹਨੇ ਸ਼ਰਟ ਨਾਲ ਦੀ ਪਾਈ।
ਕਿਹੜਾ ਠੇਕੇਦਾਰ ਹੈ ਤੇਰਾ? ਆ ਜਿਹੜੇ
ਪਾ ਪਾ ਲਾਗੇ ਨਹੀਂ ਆਉਂਦਾ, ਤੂੰ ਲੱਡੂ ਕੱਲਾ ਕੱਲਾ ਖਾ ਗਿਆ।
ਆ ਠੇਕੇਦਾਰ।
ਉਹ ਸ਼ੰਮੀ ਵੇਖੀ, ਉਹ ਜਾ ਕੇ ਫਰਨੀਚਰ ਬਰਾਬਰ ਆ ਗਿਆ ਮਸਲਾ ਨਾ ਬਾਬੂ, ਫਰਨੀਚਰ ਵੇਖੀ ਉਧਰ।
ਲੋ ਵੀ ਪਹਿਲਾ ਗਾਡਰ ਗੈਂਟਰੀ ਦੇ ਨਾਲ ਚੁੱਕਦੇ ਹੋਏ ਗੱਭਰੂ। ਇਹਦਾ ਗਾਡਰ ਪਾ ਕੇ ਵੇਖਦੇ ਆਂ ਵੀ ਅੱਜ ਬਾਹਰ ਖੜਦੇ ਆਂ ਕਿ ਜਾਂ ਆਪਣੇ ਨਾਲ ਲਾਉਣੇ ਜਾਂ ਇੱਥੇ ਰੱਖਦੇ ਆਂ, ਕੀ ਸਮਾਚਾਰ ਹੁੰਦਾ ਦੇਖਦੇ ਆਂ। ਪਾ ਪਾ ਤੈਨੂੰ ਲੱਡੂ ਮਿਲਿਆ ਕਿ ਨਹੀਂ? ਲੱਡੂ ਮਿਲਿਆ ਤੈਨੂੰ? ਮਿਲਿਆ ਨਹੀਂ ਮਿਲਿਆ ਤੇ ਉਹ ਗਾਡਰ ਤੇ ਪਿਆ ਹੀ।
ਆ ਵੇਖੋ। ਆਂਦੋ ਆਂਦੋ ਆਂਦੋ।
ਮੈਂ ਭਾਜੀ ਦੇ ਲਾਗੇ ਰੱਖਣਾ ਕੈਮਰਾ।
ਆ ਜਾ, ਆ ਜਾ, ਆ ਜਾ, ਆਉਣ ਦੇ।
ਭਾਈ ਮਾਮਾ ਦਾ ਨਾਮ ਦੇ ਨਾਲ ਹੀ ਸਕੂਲ ਹੁੰਦਿਆ।
ਹੈ? ਨਹੀਂ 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 ਨਹੀਂ, ਇੱਥੇ ਖਲੋ ਜਾਓ ਨਾ, ਇੱਥੇ ਆ, ਇੱਥੇ ਪਤਾ ਲੱਗ।
ਜਾਂਦੇ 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 ਇਹ ਜਾਂਦੇ ਜੋ ਜਾਂਦੇ ਉਹ ਜਾਂਦੇ ਜੋ ਥੋੜਾ।
ਬਸ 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 ਬਸ, ਉਹ ਜ਼ਿਆਦਾ ਆ। ਹਾਂ,
ਬਸ ਬਸ ਬਸ।
ਰੌਲਾ ਦੇ ਸਾਰੇ ਪਾਸ। ਉਹ ਬੈਠਾ ਜਿਹੜਾ ਚਲਾਉਂਦਾ ਹੈ।
ਉਹ ਕੀ ਹਾਲ ਤੇਰਾ? ਕਿੱਥੇ ਰਿਹਾ ਅੱਜ?
ਲੇਗਾ ਕਿ ਖੜੇਗਾ?
ਉਹ ਉਧਰ ਵਾਲੀ ਸਾਈਡ ਹੈ ਇਹਦੀ। ਤੁਸੀਂ ਆਈ ਗਟਰ ਨਹੀਂ ਚੱਕਣਾ ਫਿਰ?
ਉਹ ਨਹੀਂ ਚੱਕਣਾ।
ਭਾਈ ਥੋੜਾ ਪਿੱਛੇ ਕਰਾਉਣਾ ਪੈਣਾ ਇਹਨੂੰ। ਭਾਜੀ ਐਕਸਲ ਮੇਰਾ ਪਿੱਛੇ ਕਰਾ ਲਈਏ। ਪਿੱਛੇ ਵੇਖੋ, ਪਿੱਛੇ ਵਾਲਾ ਅਕਸਰ ਸਹੀ ਹੈ। ਅਰੇ ਤੇ ਥੋੜਾ ਆ ਕੇ ਪਿੱਛੇ ਹੋ ਜਾਏਗਾ।
هذا حالا ده بيبي هلا هذا بيبي हाँ هلا هذا أنا بيبي <laughs>
इंटरव्यू ले रहे हो इनका? हाँ, पूछो। अल्लाह। क्या बोला?
هذا ما هذا ما في مشكل.
वो बीबी भी
هو سويا गिर गिर बीबी ज्यादा هذا ما في مشكل. هذا गिर गिर ज्यादा।
ਇੱਧਰ ਬਾਹਰ ਨੂੰ ਜਾਣਾ ਵਾ।
ਹੂੰ ਮੈਂ ਪਹਿਲਾਂ ਬੱਸ ਕਰਾ ਲੈਣਾ ਕਿ ਆਉਂਦਾ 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 ਆ ਗਿਆ। ਲਓ ਵੀ ਮਿੱਤਰੋ, ਪਹਿਲਾ ਗਾਡਰ ਲੈ ਕੇ ਚੱਲੇ ਆ। ਅਜੇ ਲੈ ਕੇ ਤਾਂ ਰਾਤ ਨੂੰ ਹੀ ਜਾਣਾ, ਬਾਹਰ ਕੱਢਣ ਲੱਗਾ। ਪਾ ਨੂੰ ਜੈਕਟ ਪਾਤੀ। ਸੇਫਟੀ ਵਾਲੇ ਆ ਗਏ। ਪਾਣੀ ਵਾਲੀ ਬੋਤਲ ਕਿੱਥੇ ਲੈ ਗਏ? ਉਹ ਸੇਫਟੀ ਵਾਲੇ ਨੂੰ ਪਿਆਉਣਾ ਪਾਣੀ ਯਾਰ। ਚੱਲਿਆ ਜਹਾਜ਼ ਵੀ ਮਿੱਤਰੋ। ਉਹ ਅਜੇ ਉੱਥੇ ਹੀ ਭਜਾਈ ਫਿਰਦੇ, ਕਿਤੇ ਅੱਗੇ ਕਰ ਲੈਂਦੇ, ਕਿਤੇ ਪਿੱਛੇ ਕਰ ਲੈਂਦੇ। ਇੱਧਰ ਆਪਾਂ ਕਰਾ ਕੇ ਆਏ ਆ ਟੀਪੀਆਈ ਸਲਿੰਗਾਂ ਸਲੂੰਗਾਂ ਦੀ। ਬਾਕੀ ਆ ਉਹਨਾਂ ਨੇ ਟੈਗ ਦਿੱਤੇ ਵੀ ਸਲਿੰਗਾਂ ਦੇ ਉੱਤੇ ਲਾਓ। ਓਕੇ ਕਰਤੀਆਂ ਸਾਰੀਆਂ, ਓਕੇ ਰਿਪੋਰਟ ਹੋ ਗਈ। ਤੇ ਬਾਕੀ ਉਹ ਅਜੇ ਉਦੋਂ ਦਾ ਉੱਥੇ ਹੀ ਘੁਮਾਈ ਫਿਰਦੇ। ਤੇ ਬਾਕੀ ਸ਼ਾਮਾਂ ਪੈ ਗਈਆਂ ਨੇ, ਨਾਈਟ ਦੀ ਡਿਊਟੀ ਕਰਨੀ ਪੈਣੀ ਐ। ਤੇ ਦੇਖਦੇ ਆ ਕੀ ਬਣਦਾ ਜੇ ਆਪਾਂ ਬੈਠੇ ਦਿਹਾੜੀ ਐ। ਅਜੇ ਬੈਠੇ ਦਿਹਾੜੀ ਤੇ ਆ, ਸ਼ਾਮਾਂ ਦੀ ਵੀ ਡਿਊਟੀ ਕਰਨੀ, ਦੇਖਦੇ ਕੀ ਬਣਦਾ। ਆ ਲਾ ਲਈਏ ਆਪਾਂ ਇਹਨਾਂ ਨੂੰ ਸਲਿੰਗਾਂ ਨੂੰ ਲਾਉਣੇ ਦੋ ਟੈਗ, ਇੱਕ ਉਧਰ ਡੀ ਸਾਈਡ ਨੂੰ ਲਾਉਣਾ, ਫਿਰ ਮਿਲਦੇ ਤੁਹਾਨੂੰ। ਲੋ ਵੀ ਮਿੱਤਰੋ, ਇਹ ਗਾਡਰ ਪਹੁੰਚਿਆ ਹੀ ਨਹੀਂ ਉੱਥੋਂ ਤੱਕ।
ਇਹ ਗਾਡਰ ਕੋਈ ਪ੍ਰੋਬਲਮ ਪੈ ਗਈ ਪੁੱਲਰ 'ਚ, ਉਹਦਾ ਕਰਕੇ ਪਹੁੰਚਿਆ ਨਹੀਂ। ਇਹ ਫੇਰ ਵਾਪਸ ਇੱਥੇ ਹੀ ਲਾਉਣਾ ਤੇ ਹਨੇਰਾ ਹੋ ਗਿਆ ਲਗਭਗ। ਇੱਥੋਂ ਕਮਾ ਕਮੂ ਕੇ ਰੱਖਦਾ, ਬੰਦੇ ਵੀ ਹੁਣ ਖੜਦੇ ਜਾਂਦੇ ਸਿੱਧੇ ਸਿੱਧੇ। ਦੇਖਦੇ ਆ ਕੀ ਬਣਦਾ ਇਸ ਤੋਂ ਬਾਅਦ, ਬਲੌਗ ਬਣਦਾ ਕੀ ਦਾ ਗਾਡਰ ਕੱਢ ਕੇ ਫਿਰ ਜਾਣਾ।
भोसड़ी के तो सही हो गया होता।
ਦੂਜਾ ਚੱਕਰ ਲਾਉਣ ਆ ਗਏ ਆਪਾਂ ਪਲਾਂਟ 'ਚ। पहले कितने दिन से तो बोल रहे थे।
बाजी बोले तो बोलता नहीं हो जाएगा, सेठ भी साला नहीं।